ਹਾਲੇਲੂਇਆ। ਆਓ ਆਪਾਂ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ। ਹਾਲੇਲੂਇਆ। ਵਗਦੇ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਵਗਦੇ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ। ਦਿਲ ਵਿੱਚੋਂ ਕੱਢ ਦੇ ਉਦਾਸੀਆਂ ਦਾ ਬੋਝ, ਤੇਰੇ ਨਾਲ ਹੈ ਉਹ। ਓ ਦਿਲ ਵਿੱਚੋਂ ਕੱਢ ਦੇ ਉਦਾਸੀਆਂ ਦਾ ਬੋਝ, ਤੇਰੇ ਨਾਲ ਹੈ ਉਹ। ਇੱਕ ਦਿਨ ਲਈ ਨੀ, ਹਰ ਪਲ ਹਰ ਰੋਜ਼ ਤੇਰੇ ਨਾਲ ਹੈ ਉਹ। ਇੱਕ ਦਿਨ ਲਈ ਨੀ, ਹਰ ਪਲ ਹਰ ਰੋਜ਼ ਤੇਰੇ ਨਾਲ ਹੈ ਉਹ। ਵਗਦੇ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ। ਅੱਖੀਆਂ ਚੋਂ ਵਗਦੇ ਹੋਏ ਹੰਝੂਆਂ ਨੂੰ ਰੋਕ, ਤੇਰੇ ਨਾਲ ਹੈ ਉਹ। ਅੱਖੀਆਂ ਚੋਂ ਵਗਦੇ ਹੋਏ ਹੰਝੂਆਂ ਨੂੰ ਰੋਕ, ਤੇਰੇ ਨਾਲ ਹੈ ਉਹ। ਜ਼ਿੰਦਗੀ ਜਿਉਣ ਲਈ ਐਨਾ ਨਾ ਤੂੰ ਸੋਚ, ਤੇਰੇ ਨਾਲ ਹੈ ਉਹ। ਜ਼ਿੰਦਗੀ ਜਿਉਣ ਲਈ ਐਨਾ ਨਾ ਤੂੰ ਸੋਚ, ਤੇਰੇ ਨਾਲ ਹੈ ਉਹ। ਵਗਦੇ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ। ਉੱਠ ਜਾ ਚਟਾਨ ਵਾਂਗੂ, ਹੋ ਜਾ ਸਿਥਰ, ਤੇਰੇ ਨਾਲ ਹੈ ਉਹ।
ਉੱਠ ਜਾ ਚਟਾਨ ਵਾਂਗੂ ਹੋ ਜਾ ਸਿਥਰ, ਤੇਰੇ ਨਾਲ ਹੈ ਉਹ। ਕੱਚੀਆਂ ਦੀਵਾਰਾਂ ਵਾਂਗੂ ਐਵੇਂ ਨਾ ਤੂੰ ਗਿਰੀਂ, ਤੇਰੇ ਨਾਲ ਹੈ ਉਹ। ਕੱਚੀਆਂ ਦੀਵਾਰਾਂ ਵਾਂਗੂ ਐਵੇਂ ਨਾ ਤੂੰ ਗਿਰੀਂ, ਤੇਰੇ ਨਾਲ ਹੈ ਉਹ। ਵਗਦੀ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਵਗਦੇ ਸਾਗਰ ਬਲਦੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ। ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ, ਮੇਰਾ ਪਰਮੇਸ਼ਵਰ ਪਿਆਰਾ, ਮੇਰਾ ਪਰਮੇਸ਼ਵਰ ਪਿਆਰਾ। ਹਾਲੇਲੂਇਆ, ਹਾਲੇਲੂਇਆ। ਆਓ ਆਪਾਂ ਮਿਲ ਕੇ ਹੁਣ ਪਰ ਵਚਨ ਤੇ ਮਨਨ ਕਰਾਂਗੇ। ਆਪਣਾ ਅੱਜ ਦਾ ਵਚਨ ਹੈ ਕਹਾਵਤਾਂ ਤੇਰਾਂ ਦਾ ਬਾਰਾਂ, ਜਿਹਦੇ ਵਿੱਚ ਲਿਖਿਆ ਗਿਆ ਵਾ, ਆਸ ਦੀ ਢਿੱਲ ਦਿਲ ਨੂੰ ਬਿਮਾਰ ਕਰਦੀ ਹੈ, ਪਰ ਆਸ ਦਾ ਪੂਰਾ ਹੋਣਾ ਜੀਵਨ ਦਾ ਬ੍ਰਿਕਸ਼ ਹੈ। ਹਾਲੇਲੂਇਆ। ਸੱਚਮੁੱਚ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਆਪਣੀਆਂ ਕਿਸੇ ਵੀ ਦੁਆਵਾਂ ਦਾ ਜਦੋਂ ਉੱਤਰ ਨਹੀਂ ਮਿਲਦਾ ਆਪਾਂ ਨੂੰ, ਆਪਾਂ ਕਿਤੇ ਨਾ ਕਿਤੇ ਆਪਣਾ ਦਿਲ ਉਦਾਸ ਹੋ ਜਾਂਦਾ ਵਾ। ਹਾਲੇਲੂਇਆ। ਉਸ ਟਾਈਮ ਆਪਣੇ ਦਿਲ ਨੂੰ ਵੀ ਕਾਫੀ ਇਸ ਤਰ੍ਹਾਂ ਲੱਗਦਾ ਕਿ ਪਤਾ ਨਹੀਂ ਮੇਰੀ ਪ੍ਰਾਰਥਨਾ ਸੁਣੀ ਨਹੀਂ ਗਈ ਜਾਂ ਕਿ ਮੇਰੇ 'ਚ ਕੁਛ ਘੱਟ ਸੀਗਾ, ਇਸ ਤਰ੍ਹਾਂ ਵੀ ਆਪਾਂ ਕਾਫੀ ਕੁਝ ਸੋਚ ਲੈਂਦੇ ਹਾਂ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਆਪਾਂ ਪਰਮੇਸ਼ਵਰ ਦੇ ਦੂਸਰੇ ਵਚਨ ਦੇ ਵਿੱਚ ਜਾਂਦੇ ਹਾਂ, ਜ਼ਬੂਰਾਂ ਦੀ ਪੋਥੀ ਚੌਂਤੀ ਦਾ ਅਠਾਰਾਂ ਵਿੱਚ ਪਰਮੇਸ਼ਵਰ ਕਹਿੰਦਾ ਏ, ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਅਤੇ ਕੁਚਲੀਆਂ ਆਤਮਾਵਾਂ ਵਾਲਿਆਂ ਦੇ ਕੀ ਨਾਲ ਰਹਿੰਦਾ ਹੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਨੇ ਇਸ ਵਚਨ 'ਚ ਆਪਾਂ ਨੂੰ ਕਿੰਨੀ ਵੱਡੀ ਤਸੱਲੀ ਦਿੱਤੀ ਹੈ। ਹਾਲੇਲੂਇਆ। ਕਿ ਜਦੋਂ ਆਪਾਂ ਉਦਾਸ ਵੀ ਹੁੰਨੇ ਆ ਨਾ, ਉਸ ਟਾਈਮ ਖੁਦਾ ਵੀ ਆਪਣੇ ਕੀ ਨਾਲ ਰਹਿੰਦਾ ਹੈ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਆਪਾਂ ਵਿਵਸਥਾ ਸਾਰ ਇਕੱਤੀ ਦਾ ਅੱਠ ਪੜ੍ਹਦੇ ਹਾਂ, ਉਹਦੇ ਵਿੱਚ ਪਰਮੇਸ਼ਵਰ ਨੇ ਲਿਖਿਆ ਵਾ, ਯਹੋਵਾ ਉਹ ਜਿਹੜਾ ਤੁਹਾਡੇ ਅੱਗੇ ਅੱਗੇ ਚੱਲਦਾ ਹੈ, ਉਹ ਤੇਰੇ ਨਾਲ ਹੋਵੇਗਾ, ਉਹ ਤੈਨੂੰ ਨਾ ਕਦੇ ਛੱਡੇਗਾ ਤੇ ਨਾ ਕਦੇ ਤਿਆਗੇਗਾ। ਸੱਚਮੁੱਚ ਪਰਮੇਸ਼ਵਰ ਨੇ ਇਹਨਾਂ ਵਚਨਾਂ ਦੇ ਵਿੱਚ ਆਪਾਂ ਨੂੰ ਕਿੰਨੀ ਤਸੱਲੀ ਦਿੱਤੀ ਹੈ ਕਿ ਆਪਾਂ ਕਿਸੇ ਵੀ ਪ੍ਰੋਬਲਮ 'ਚ ਜਦੋਂ ਜਾਈਏ ਜਾਂ ਕਿਸੇ ਤਰ੍ਹਾਂ ਵੀ ਆਪਣੀ ਕੰਡੀਸ਼ਨ ਹੋਵੇ, ਆਪਣੀਆਂ ਦੁਆਵਾਂ ਦਾ ਨਾ ਵੀ ਉੱਤਰ ਮਿਲਦਾ ਹੋਵੇ, ਉਸ ਟਾਈਮ ਵੀ ਪਰਮੇਸ਼ਵਰ ਦੇ ਵਚਨ ਆਪਣੇ ਨਾਲ ਹੈ, ਖੁਦਾ ਦਾ ਵਚਨ ਆਪਣੇ ਨਾਲ ਹੈ, ਖੁਦਾ ਖੁਦ ਆਪਣੇ ਨਾਲ ਹੋ ਕੇ ਚੱਲਦਾ ਵਾ। ਪਰਮੇਸ਼ਵਰ ਨੇ ਕਿਹਾ ਕਿ ਨਾ ਮੈਂ ਤੈਨੂੰ ਕਦੀ ਛੱਡਾਂਗਾ ਤੇ ਨਾ ਹੀ ਕਦੀ ਤਿਆਗਾਂਗਾ। ਹਾਲੇਲੂਇਆ। ਇਹਨਾਂ ਵਚਨਾਂ ਦੇ ਵਿੱਚ ਪਰਮੇਸ਼ਵਰ ਤੁਹਾਨੂੰ ਸਭ ਨੂੰ ਉਹਨਾਂ ਦੇ ਦਿਲਾਂ ਨੂੰ ਤਸੱਲੀ ਦੇਵੇ ਜਿਨ੍ਹਾਂ ਦੀਆਂ ਹਜੇ ਤੱਕ ਦੁਆਵਾਂ ਦਾ ਕੋਈ ਉੱਤਰ ਨਹੀਂ ਮਿਲਿਆ। ਮੈਂ ਵਿਸ਼ਵਾਸ ਕਰਦੀ ਇਹਨਾਂ ਵਚਨਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਦੀਆਂ ਸਾਰੀਆਂ ਦੁਆਵਾਂ ਦੇ ਉੱਤਰ ਜ਼ਰੂਰ ਮਿਲਣਗੇ। ਹਾਲੇਲੂਇਆ। ਆਓ ਆਪਾਂ ਹੁਣ ਮਿਲ ਕੇ ਦੁਆ ਵਿੱਚ ਚੱਲਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸਵਰਗੀ ਤੇ ਆਸਮਾਨੀ ਪਿਤਾ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪ੍ਰਭੂ ਜੀ, ਤੁਹਾਡੀ ਤਾਰੀਫ ਕਰਦੇ ਹਾਂ ਅੱਜ ਦੇ ਸਮੇਂ ਦੇ ਲਈ ਪ੍ਰਭੂ ਜੀ, ਅੱਜ ਦੇ ਇਸ ਵਚਨ ਦੇ ਲਈ ਤੁਹਾਡਾ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਪ੍ਰਭੂ ਈਸ਼ਵਰ। ਹਾਲੇਲੂਇਆ। ਮੇਰੇ ਪ੍ਰਭੂ ਜੀ, ਅੱਜ ਮੈਂ ਉਹਨਾਂ ਤਮਾਮ ਲੋਕਾਂ ਦੇ ਵਾਸਤੇ ਦੁਆ ਕਰਦੀ ਹਾਂ ਮੇਰੇ ਪਰਮੇਸ਼ਵਰ, ਉਹਨਾਂ ਭੈਣ ਭਰਾਵਾਂ ਦੇ ਲਈ ਪ੍ਰਭੂ ਜੀ ਜਿਨ੍ਹਾਂ ਦੀਆਂ ਦੁਆਵਾਂ ਦਾ ਉੱਤਰ ਹਜੇ ਤੱਕ ਨਹੀਂ ਮਿਲਿਆ ਮੇਰੇ ਖੁਦਾਵੰਦਾ। ਜੇ ਉਹਨਾਂ ਦਾ ਪਰਮੇਸ਼ਵਰ ਦਿਲ ਵਾਕਈ ਢਿੱਲਾ ਪੈ ਚੁੱਕਾ ਹੈ ਮੇਰੇ ਖੁਦਾਵੰਦਾ, ਤੂੰ ਪਰਮੇਸ਼ਵਰ ਉਹਨਾਂ ਦੇ ਮਨਾਂ ਨੂੰ ਇਹਨਾਂ ਵਚਨਾਂ ਦੇ ਦੁਆਰਾ ਤਸੱਲੀ ਮਿਲੇ ਮੇਰੇ ਖੁਦਾ ਜੀ। ਹਾਲੇਲੂਇਆ ਪ੍ਰਭੂ ਜੀ, Hallelujah. Thank you Lord, thank you Jesus. ਮੇਰੇ ਮਹਾਨ ਪਿਤਾ, ਮੇਰੇ ਸਵਰਗੀ ਆਸਮਾਨੀ ਪਿਤਾ, ਉਹਨਾਂ ਭੈਣ ਭਰਾਵਾਂ ਦੀਆਂ ਦੁਆਵਾਂ ਦਾ ਪਰਮੇਸ਼ਵਰ ਉੱਤਰ ਬਖਸ਼ ਮੇਰੇ ਖੁਦਾਵੰਦਾ, ਉਹਨਾਂ ਦੇ ਟੁੱਟੇ ਮਨਾਂ ਨੂੰ ਤਸੱਲੀ ਦੇ ਮੇਰੇ ਪਰਮੇਸ਼ਵਰ। Hallelujah. Thank you Jesus, thank you Lord. Hallelujah. ਖੁਦਾ ਜੀ, ਤੁਸੀਂ ਮਹਾਨ ਹੋ, ਤੁਸੀਂ ਸਰਬ ਸ਼ਕਤੀਮਾਨ ਹੋ ਪ੍ਰਭੂ ਜੀ। ਸੱਚਮੁੱਚ ਪ੍ਰਭੂ ਤੇਰਾ ਵਚਨ ਕਹਿੰਦਾ ਵਾ ਕਿ ਟੁੱਟੇ ਦਿਲ ਵਾਲਿਆਂ ਦੇ ਹਮੇਸ਼ਾ ਤੁਸੀਂ ਨੇੜੇ ਰਹਿੰਦੇ ਹੋ। ਹਾਲੇਲੂਇਆ। ਮੇਰੇ ਖੁਦਾਵੰਦਾ, ਪ੍ਰਭੂ ਤੇਰਾ ਵਚਨ ਕਹਿੰਦਾ ਹੈ ਕਿ ਯਹੋਵਾ ਉਹ ਜਿਹੜਾ ਤੁਹਾਡੇ ਅੱਗੇ ਅੱਗੇ ਚੱਲਦਾ ਹੈ ਤੇ ਉਹ ਤੁਹਾਡੇ ਨਾਲ ਰਹਿੰਦਾ ਹੈ, ਉਹ ਨਾ ਤੁਹਾਨੂੰ ਕਦੀ ਛੱਡੇਗਾ ਨਾ ਕਦੀ ਤਿਆਗੇਗਾ। ਸੱਚਮੁੱਚ ਪ੍ਰਭੂ ਇਹਨਾਂ ਵਚਨਾਂ ਦੇ ਨਾਲ ਪਰਮੇਸ਼ਵਰ ਹਰ ਉਸ ਭੈਣ ਭਰਾ ਨੂੰ ਪ੍ਰਭੂ ਜੀ ਤਸੱਲੀ ਮਿਲੇ ਖੁਦਾਵੰਦਾ, ਜੋ ਵੀ ਉਹਨਾਂ ਨੇ ਅੱਜ ਤੱਕ ਤੋਂ ਦੁਆਵਾਂ ਮੰਗੀਆਂ ਨੇ ਮੇਰੇ ਖੁਦਾਵੰਦਾ, ਮੈਂ ਵਿਸ਼ਵਾਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਸਾਰੀਆਂ ਦੁਆਵਾਂ ਦੇ ਉੱਤਰ ਉਹਨਾਂ ਨੂੰ ਮਿਲ ਰਹੇ ਨੇ ਮੇਰੇ ਪਰਮੇਸ਼ਵਰ। ਹਾਲੇਲੂਇਆ। ਮੇਰੇ ਖੁਦਾਵੰਦਾ ਰਹਿਮ ਕਰਨਾ ਮੇਰੇ ਖੁਦਾਵੰਦਾ। ਮੈਂ ਬਾਕੀ ਸਾਰੇ ਵਰਲਡ ਦੇ ਲਈ ਦੁਆ ਕਰਦੀ ਹਾਂ ਮੇਰੇ ਖੁਦਾਵੰਦਾ, ਜੋ ਕੋਈ ਦੁਖੀ, ਲਾਚਾਰ, ਬਿਮਾਰ, ਪਰੇਸ਼ਾਨ ਹੈ ਪਰਮੇਸ਼ਵਰ, ਉਹਨਾਂ ਨੂੰ ਚੰਗਿਆਈ ਦੇ ਮੇਰੇ ਪਿਤਾ, ਉਹਨਾਂ ਤੇ ਦਇਆ ਕਰ ਮੇਰੇ ਪਰਮੇਸ਼ਵਰ। ਸਾਰੇ ਦਾਸ ਦਾਸੀਆਂ ਤੇ ਪ੍ਰਭੂ ਤੇਰੀ ਦਇਆ ਹੋਵੇ ਮੇਰੇ ਖੁਦਾ ਜੀ। ਅੱਜ ਦੇ ਦਿਨ 'ਚ ਪਰਮੇਸ਼ਵਰ ਮੈਂ ਹਰ ਇੱਕ ਜਨ ਨੂੰ ਖੁਦਾਵੰਦਾ, ਤੇਰੀ ਕਲੀਸਿਆ ਨੂੰ ਪ੍ਰਭੂ, ਤੇਰੇ ਬੱਚਿਆਂ ਨੂੰ ਪ੍ਰਭੂ ਈਸ਼ਵਰ ਆਸ਼ੀਸ਼ਿਤ ਕਰਦੀ ਹਾਂ ਮੇਰੇ ਖੁਦਾ ਜੀ। Hallelujah. Thank you Lord, thank you Jesus. ਮੇਰੇ ਪਿਤਾ ਤੂੰ ਮਹਾਨ ਹੈ, ਤੂੰ ਸਰਬ ਸ਼ਕਤੀਮਾਨ ਹੈ ਮੇਰੇ ਪਰਮੇਸ਼ਵਰ। ਆਪਣੇ ਬੱਚਿਆਂ ਤੇ ਦਇਆ ਕਰ ਪਰਮੇਸ਼ਵਰ, ਹਰ ਇੱਕ ਜਨ ਦੀ ਪਰਮੇਸ਼ਵਰ ਦੁਆ ਦਾ ਉੱਤਰ ਦੇ ਮੇਰੇ ਪਰਮੇਸ਼ਵਰ। ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ ਜੀ, ਉਹਨਾਂ ਦੀ ਦੁਆਵਾਂ ਦੇ ਉੱਤਰ ਨਜ਼ਦੀਕੀ ਦੇ ਵਿੱਚ ਆ ਰਹੇ ਨੇ ਮੇਰੇ ਖੁਦਾਵੰਦਾ। ਹਾਲੇਲੂਇਆ। ਪ੍ਰਭੂ ਜੀ, ਰਹਿਮ ਕਰਨਾ, ਦਇਆ ਕਰਨਾ ਖੁਦਾਵੰਦਾ। ਇਸ ਛੋਟੀ ਦੁਆ ਨੂੰ ਸੁਣਨਾ ਤੇ ਕਬੂਲ ਕਰਨਾ। ਦੁਆ ਜ਼ਿੰਦਗੀ ਦੇ ਉଦ୍ਧਾਰਕਰਤਾ, ਮੇਰੇ ਮੁਕਤੀਦਾਤਾ, ਸ਼ਾਂਤੀ ਦੇ ਰਾਜਕੁਮਾਰ ਯਿਸੂ ਨਾਸਰੀ ਦੇ ਪਾਕ ਅਤੇ ਪਵਿੱਤਰ ਮਿੱਠੇ ਪਿਆਰੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ।